ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ News Punjab Di ਚੈਨਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਮੋਗਾ ਸ਼ਹਿਰ ਵਿੱਚ ਦਿਨੋਂ ਦਿਨ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਕਾਬੂ ਕਰਨ ਦੇ ਲਈ ਟਰੈਫਿਕ ਪੁਲਿਸ ਵੱਲੋਂ ਸਖਤੀ ਸ਼ੁਰੂ ਕਰ ਦਿੱਤੀ ਹੈ। ਟ੍ਰੈਫਿਕ ਰੂਲਾਂ ਦੀ ਉਲੰਘਣਾ ਕਰਨ ਵਾਲੇ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਹਨ। ਟਰੈਫਿਕ ਪੁਲਿਸ ਨੇ ਖਾਸ ਤੌਰ ਤੇ ਈ ਰਿਕਸ਼ਾ ਚਾਲਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਇੱਕ ਮਹੀਨੇ ਦੇ ਅੰਦਰ ਅੰਦਰ ਈ ਰਿਕਸ਼ਾ ਦੀ ਆਰਸੀ ਅਤੇ ਡਰਾਈਵਿੰਗ ਲਾਇਸੈਂਸ ਤਿਆਰ ਕਰਵਾ ਲੈਣ, ਨਹੀਂ ਤਾਂ ਸਖਤ ਕਾਰਵਾਈ ਦੇ ਤਹਿਤ ਰਕਸ਼ੇ ਜ਼ਬਤ ਵੀ ਕੀਤੇ ਜਾ ਸਕਦੇ ਹਨ। ਇਸ ਦੇ ਨਾਲ ਹੀ ਬੱਸ ਅੱਡੇ ਤੇ ਬਾਹਰ ਬੱਸਾਂ ਦਾ ਅਣਵਿਚਾਇਆ ਰੁਕਣਾ ਟਰੈਫਿਕ ਜਾਮ ਦਾ ਵੱਡਾ ਕਾਰਨ ਬਣ ਰਿਹਾ ਸੀ। ਟਰੈਫਿਕ ਪੁਲਿਸ ਨੇ ਸਾਫ਼ ਕਰ ਦਿੱਤਾ ਹੈ ਕਿ ਬੱਸ ਅੱਡੇ ਦੇ ਬਾਹਰ ਹੁਣ ਕਿਸੇ ਵੀ ਹਾਲਤ ਵਿੱਚ ਬੱਸਾਂ ਨੂੰ ਖੜ੍ਹਨ ਨਹੀਂ ਦਿੱਤਾ ਜਾਵੇਗਾ। ਬੱਸ ਚਾਲਕਾਂ ਨੂੰ ਹਦਾਇਤ ਕੀਤੀ ਹੈ ਕਿ ਉਹ ਬੱਸ ਅੱਡੇ ਅੰਦਰ ਹੀ ਬੱਸ ਨੂੰ ਖੜ੍ਹੀ ਕਰਕੇ ਸਵਾਰੀਆਂ ਨੂੰ ਚੜ੍ਹਾਉਣ ਤੇ ਉਤਾਰਨ। ਟਰੈਫਿਕ ਇੰਚਾਰਜ ਕੇਵਲ ਸਿੰਘ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਮਾਨਯੋਗ ਐਸਐਸਪੀ ਮੋਗਾ ਜੀ ਦੀਆਂ ਸਖਤ ਹਦਾਇਤਾਂ ਅਨੁਸਾਰ ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਵੱਖ-ਵੱਖ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਦਿਵਾਉਣ ਦੇ ਲਈ ਸਖਤੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕਈ ਵਾਰ ਤਾਂ ਬੱਸ ਚਾਲਕ ਅਣਜਾਣੇ ਵਿੱਚ ਅੱਗੇ ਵਾਹਨ ਆ ਜਾਣ ਕਾਰਨ ਅਚਾਨਕ ਬੱਸ ਖੜ੍ਹੀ ਕਰ ਲੈਂਦੇ ਹਨ, ਪਰ ਹੁਣ ਇਸ ਉੱਤੇ ਵੀ ਸਖਤ ਨਿਗਰਾਨੀ ਰੱਖੀ ਜਾਵੇਗੀ। ਪੁਲਿਸ ਦੇ ਮੁਤਾਬਿਕ ਬੱਸ ਆਪਰੇਟਰ ਵੀ ਹੁਣ ਪੂਰਾ ਸਹਿਯੋਗ ਦੇ ਰਹੇ ਹਨ ਅਤੇ ਬੱਸਾਂ ਨੂੰ ਬੱਸ ਅੱਡੇ ਅੰਦਰ ਹੀ ਖੜ੍ਹੀ ਕੀਤਾ ਜਾ ਰਿਹਾ ਹੈ। ਨਾਲ ਹੀ ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀਆਂ ਗੱਡੀਆਂ ਸਿਰਫ ਪਾਰਕਿੰਗ ਵਿੱਚ ਹੀ ਲਗਾਉਣ, ਬਾਜ਼ਾਰਾਂ ਦੇ ਵਿਚਕਾਰ ਵਾਹਨ ਖੜ੍ਹੇ ਕਰਕੇ ਟ੍ਰੈਫਿਕ ਨੂੰ ਪ੍ਰਭਾਵਿਤ ਨਾ ਕਰਨ। ਉਲੰਘਣਾ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਟ੍ਰੈਫਿਕ ਵਿਭਾਗ ਨੇ ਸਾਫ਼ ਕੀਤਾ ਹੈ ਕਿ ਸ਼ਹਿਰ ਨੂੰ ਟ੍ਰੈਫਿਕ ਤੋਂ ਜਾਮ ਮੁਕਤ ਕਰਨਾ ਪਹਿਲੀ ਤਰਜੀਹ ਹੈ ਅਤੇ ਇਸ ਮਿਸ਼ਨ ਨੂੰ ਸਫਲ ਕਰਨ ਲਈ ਕਿਸੇ ਕਿਸਮ ਦੀ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਮੋਟੇ ਜੁਰਮਾਨੇ ਵੀ ਕੀਤੇ ਜਾਣਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮੋਗਾ ਦੀਆਂ ਇਹ ਟ੍ਰੈਫਿਕ ਦੀਆਂ ਤਸਵੀਰਾਂ ਤੇ ਗੱਲਬਾਤ ਕਰਾਂਗੇ ਟ੍ਰੈਫਿਕ ਇੰਚਾਰਜ ਕੇਵਲ ਸਿੰਘ ਦੇ ਨਾਲ। ਜੁੜੇ ਰਹੋ ਤੁਸੀਂ News Punjab Di ਚੈਨਲ ਨਾਲ। ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਸਾਡੇ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਦੀਆਂ ਹਦਾਇਤਾਂ ਮੁਤਾਬਕ ਬਿਲਕੁਲ ਕਿਸੇ ਕਿਸਮ ਦੀ ਸਮੱਸਿਆ ਨਾ ਆਉਣ ਦਿੱਤੀ ਆ, ਨਾ ਆਉਣ ਦੇਵਾਂਗੇ ਜੀ। ਮੇਨ ਕਾਰਨ ਹੈ ਜਿਹੜੀ ਟ੍ਰੈਫਿਕ ਦੀ ਥੋੜੀ ਮੋਟੀ ਸਮੱਸਿਆ ਆਉਂਦੀ ਹੈ, ਕਿਉਂਕਿ ਸ਼ਾਦੀ ਦੇ ਤਿਉਹਾਰ ਆ ਗਏ ਆ, ਦਿਨ ਆ ਗਏ ਆ, ਸਾਡੇ ਐਨ ਆਰ ਆਈ ਭਰਾ ਆਏ ਨੇ, ਬੜੇ ਲੋਕਾਂ ਨੇ ਸ਼ਾਦੀਆਂ ਰੱਖੀਆਂ ਆਪਣੇ ਬੱਚਿਆਂ ਦੀਆਂ। ਉਹਦੇ ਕਰਕੇ ਕਈ ਵਾਰੀ ਜਿਹੜੇ ਬੰਦਿਆਂ ਨੂੰ ਅਚਾਨਕ ਨਹੀਂ ਪਤਾ ਕਿ ਮੋਗੇ ਆਪਣੇ ਬਿਲਕੁਲ ਅਸੀਂ ਕਿਸੇ ਵੀ ਬਾਜ਼ਾਰ ਦੇ ਵਿੱਚ ਗੱਡੀ ਖੜਨੀ ਅਲਾਉ ਨਹੀਂ ਹੈ, ਉਹਨਾਂ ਨੂੰ ਪਾਰਕਿੰਗਾਂ ਬਾਰੇ ਨਹੀਂ ਪਤਾ, ਉਹ ਕਈ ਵਾਰੀ ਗੱਡੀ ਗਲਤ ਪਾਰਕ ਕਰ ਜਾਂਦੇ ਆ। ਉਹਦੇ ਕਰਕੇ ਕੀ ਹੁੰਦਾ ਕਿ ਕਈ ਵਾਰੀ ਟ੍ਰੈਫਿਕ ਜਾਮ ਹੋ ਜਾਂਦਾ ਹੈ। ਅਦਰਵਾਈਜ਼ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ, ਨਾ ਅਸੀਂ ਸਮੱਸਿਆ ਆਉਣ ਦਈਏ।
ਅਗਰ ਸਾਨੂੰ ਪਤਾ ਲੱਗਦਾ ਹੈ ਤਾਂ ਅਸੀਂ ਉਸੇ ਵਕਤ ਤੋਂ ਗੱਡੀ ਨੂੰ ਟੋ ਕਰ ਲੈਂਦੇ ਆ। ਜਿਹੜੀ ਤੁਸੀਂ ਗੱਲਾਂ ਕਰਦੇ ਬੱਸ ਵਾਲੀ, ਉਹ ਕਈ ਵਾਰੀ ਇਹ ਹੁੰਦਾ ਜੀ, ਬੱਸ ਦੇ ਅਗਲੇ ਪਾਸੇ ਕੋਈ ਆਟੋ ਵਗੈਰਾ ਆ ਜਾਂਦਾ ਜਾਂ ਈ ਰਿਕਸ਼ਾ ਆ ਜਾਂਦਾ, ਉਹ ਤਾਂ ਬੱਸ ਰੁਕਦੀ ਹੈ। ਕਿਸੇ ਵੀ ਕਿਸਮ ਤੇ ਨਾ ਇੱਥੇ ਬੱਸਾਂ ਦਾ ਬੱਸ ਅੱਡਾ ਹੈ, ਨਾ ਅਸੀਂ ਬਣਨ ਦਿੱਤਾ ਤੇ ਨਾ ਬਣਨ ਦੇਵਾਂਗੇ, ਨਾ ਬੱਸਾਂ ਖੜਦੀਆਂ ਤੇ ਨਾ ਖੜਨ ਦੇਵਾਂਗੇ ਕਿਸੇ ਵੀ ਕੀਮਤ ਤੇ। ਉਹ ਕਈ ਵਾਰੀ ਸਮੱਸਿਆ ਇਹ ਜਾਂਦੀ ਹੈ ਕਿ ਕੋਈ ਗੱਡੀ ਅੱਗੇ ਲਾ ਜਾਂਦਾ ਹੈ, ਜਿਹੜੇ ਇਨਸਾਨ ਨੂੰ ਨਹੀਂ ਪਤਾ, ਉਦੋਂ ਬੱਸ ਰੁਕ ਜਾਂਦੀ ਹੈ। ਅਦਰਵਾਈਜ਼ ਕੋਈ ਵੀ ਬੱਸ ਨਾ ਰੁਕੀ, ਨਾ ਰੁਕਣ ਦੇਣੀ ਅਸੀਂ। ਜਿਹੜਾ ਬੰਦਾ ਈ ਰਿਕਸ਼ੇ ਵਾਲਾ ਗਲਤੀ ਕਰਦਾ ਹੈ, ਉਹਨੂੰ ਅਸੀਂ ਬੌਂਡ ਕਰ ਦਿੰਦੇ ਹਾਂ ਜੀ। ਅਸੀਂ ਬਹੁਤ ਸਖਤੀ ਕੀਤੀ ਔਰ ਇਦੋਂ ਵੀ ਸਖਤੀ ਕਰਨ ਲੱਗੇ ਹੈ। ਔਰ ਸਾਡੀ ਐਸਡੀ ਆਪਣਾ ਐਸਡੀਐਮ ਸਾਹਿਬ ਨੂੰ, ਆਰਟੀਓ ਸਾਹਿਬ ਨੂੰ ਵੀ ਬੇਨਤੀ ਹੈ ਕਿ ਜਿੰਨਾ ਇਹਨਾਂ ਦੀਆਂ ਆਰਸੀਆਂ ਨਹੀਂ ਬਣੀਆਂ, ਪਲੀਜ਼ ਉਹਨਾਂ ਦੇ ਬੌਂਡ ਕਰਨ ਦੀ ਆਗਿਆ ਦਿੱਤੀ ਜਾਵੇ ਔਰ ਉਹਨਾਂ ਨੂੰ ਬੌਂਡ ਕੀਤਾ ਜਾਵੇ, ਕਿਉਂਕਿ ਸਾਡੇ ਲਈ ਜ਼ਰੂਰੀ ਹੈ ਇਹਨਾਂ ਦੀਆਂ ਆਰਸੀਆਂ ਬਣਨੀਆਂ। ਜਿੰਨਾ ਚਿਰ ਇਹਨਾਂ ਦੀਆਂ ਆਰਸੀਆਂ ਨਹੀਂ ਬਣਦੀਆਂ, ਉਹ 'ਚ ਥੋੜ੍ਹੀ ਜਿਹੀ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ, ਪਰ ਬਹੁਤ ਸਖਤੀ ਕਰ ਰਹੇ ਹੈ। ਅਗਰ ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਵਿੱਚ ਆਰਸੀਆਂ ਨਾ ਬਣਾਈਆਂ ਤੇ ਜਿਹੜੇ ਈ ਰਿਕਸ਼ਿਆਂ ਦੇ ਨੰਬਰ ਪਲੇਟਾਂ ਨਹੀਂ ਲੱਗੀਆਂ, ਅਸੀਂ ਉਹ ਟੋਟਲੀ ਬੌਂਡ ਕਰ ਦੇਣੇ ਆ ਜੀ, ਜਿੰਨੇ ਵੀ ਹੋਣ, ਜਿਹਦੇ ਮਰਜ਼ੀ ਹੋਣ। ਦੇਖੋ ਜੀ, ਬੱਸਾਂ ਵਾਲਿਆਂ ਦਾ ਬਹੁਤ ਵਧੀਆ ਅੱਗੇ ਵੀ ਸਾਥ ਹੈ। ਕਈ ਵਾਰੀ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਡਰਾਈਵਰ ਉਹ ਜੀ ਸ਼ੈਤਾਨੀ ਕਰ ਜਾਂਦਾ ਹੈ, ਜਾਂ ਡਰਾਈਵਰ ਨੂੰ ਪਤਾ ਨਹੀਂ ਹੁੰਦਾ ਕਿ ਇੱਥੇ ਬੱਸ ਅੱਡਾ ਹੈ ਨਹੀਂ। ਪਹਿਲਾਂ ਕੀ ਸੀ ਕਿ ਕਾਫੀ ਸਾਲ ਪਹਿਲਾਂ ਇੱਥੇ ਬੱਸਾਂ ਰੁਕਦੀਆਂ ਸੀ। ਕਈ ਵਾਰੀ ਨਵਾਂ ਡਰਾਈਵਰ ਆ ਜਾਂਦਾ ਨਵੇਂ ਰੂਟ ਤੇ, ਉਹਦੇ ਕਰਕੇ ਹੁੰਦਾ। ਅਦਰਵਾਈਜ਼ ਸਾਨੂੰ ਪਬਲਿਕ ਦਾ ਬਹੁਤ ਵੱਡਾ ਸਾਥ ਹੈ। ਪਬਲਿਕ ਅੰਦਰ ਜਾਂਦੀ ਹੈ, ਸਾਡਾ ਇੱਥੇ ਮੈਕ ਲਾਇਆ ਹੋਇਆ ਹੈ, ਇੱਥੇ ਅਸੀਂ ਖੜਨ ਨਹੀਂ ਦਿੰਦੇ ਕਿਸੇ ਨੂੰ ਵੀ, ਕਿਉਂਕਿ ਇਹਦੇ ਨਾਲ ਘ- ਘਟਨਾ ਵਾਪਰਦੀਆਂ। ਅਸੀਂ ਨਹੀਂ ਚਾਹੁੰਦੇ ਮੋਗੇ 'ਚ ਕੋਈ ਵੀ ਕਿਸੇ ਕਿਸਮ ਦੀ ਦੁਰਘਟਨਾ ਵਾਪਰੇ।
ਅਪੀਲ ਕੀ ਕਰੋਗੇ ਲੋਕਾਂ ਨੂੰ?
ਲੋਕਾਂ ਤੇ ਹੱਥ ਬੰਨ੍ਹ ਕੇ ਬੇਨਤੀ ਹੈ ਮੋਗਾ ਨਿਵਾਸੀਆਂ ਨੂੰ ਕਿ ਪਲੀਜ਼ ਜਿੰਨੀਆਂ ਵੀ ਸਵਾਰੀਆਂ ਨੇ ਲੁਧਿਆਣੇ, ਪਟਿਆਲੇ, ਗੁਰਦਾਸਪੁਰ, ਅੰਮ੍ਰਿਤਸਰ, ਲੁਧਿ- ਪਟਿਆਲੇ ਜਾਣਾ ਹੈ, ਉਹ ਬੱਸ ਅੱਡੇ ਦੇ ਅੰਦਰ ਜਾਣ ਤੇ ਬੱਸ ਦੇ ਅੰਦਰ ਜਾ ਕੇ ਆਰਾਮ ਨਾਲ ਸੀਟਾਂ ਤੇ ਬੈਠ ਕੇ ਆਉਣ। ਇੱਥੇ ਬਿਲਕੁਲ ਨਾ ਖੜਨ ਤੇ ਨਾ ਸਾਨੂੰ ਪਰੇਸ਼ਾਨ ਕਰਨ ਜੀ।
ਖੜੀਆਂ ਕਰਨੀਆਂ ਸਖਤ ਮਨ੍ਹਾ ਹਨ। ਜੀ ਹਾਂ, ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਮੋਗਾ, ਪੀਐਮ ਸਾਹਿਬ ਪੰਜਾਬ ਰੋਡਵੇਜ਼ ਬੱਸ ਅੱਡਾ ਮੋਗਾ।
ਸਵਾਰੀਆਂ ਨੂੰ ਵੀ ਬੇਨਤੀ ਹੈ ਕੀਤੀ ਜਾਂਦੀ ਹੈ ਕਿ ਮੇਨ ਚੌਕ ਦੇ ਵਿੱਚ ਬੱਸਾਂ ਖੜੀਆਂ ਕਰਨੀਆਂ। ਹਾਂ, ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਮੋਗਾ।